ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਸਾਡੀ ਗੱਲ ਜਿਹੜੀ ਮੰਨ ਲਈ ਆ ਤੇ ਤੇਲ ਨੂੰ ਨੌਕਰੀ ਦੇ ਦਿੱਤੀ ਗਈ ਹੈ ਅੱਜ ਸਾਨੂੰ ਤਾਂ ਬਈ ਬਹੁਤ ਖੁਸ਼ੀ ਆ ਕਿਉਂਕਿ ਹਮੇਸ਼ਾ ਅਸੀਂ ਧਰਦਾ ਲਾਉਂਦੇ ਸਾਨੂੰ ਚੱਕ ਕੇ ਲੈ ਜਾਂਦੇ ਸੀ ਪਰ ਅੱਜ ਸਾਨੂੰ ਬਹੁਤ ਦਿਲੋਂ ਖੁਸ਼ੀ ਆ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਹਮੇਸ਼ਾ ਅਸੀਂ ਨਿੰਦਦੇ ਨਹੀਂ ਹਾਂ ਸਾਬ ਜਦੋਂ ਸਾਡੀ ਗੱਲ ਪੰਜਾਬ ਸਰਕਾਰ ਸੁਣ ਲੈਂਦੀ ਆ ਸੀ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਕਿ ਸਾਡੇ ਭਰਾ ਨੂੰ ਨੌਕਰੀ ਮਿਲ ਗਈ ਹੈ ਮੈਂ ਜਿਲ੍ਹੇ ਦਾ ਧੰਨਵਾਦ ਕਰਦਾ ਹਾਂ ਸਰਪਾਇਤ ਜੀ ਦਾ ਕਿ ਇਹਨਾਂ ਨੇ ਫਟ ਕਰੇ ਇੱਕ ਮੈਨੂੰ ਬਿਲਕੁਲ ਜਰਦ ਸਮਝਿਆ ਮੇਰਾ ਉਹ ਜਿਲ੍ਹੇ ਦਾ ਸ਼ੁਕਰੀਆ ਹੈ ਤੁਹਾਡਾ ਇਹ ਤੋਂ ਦੇ ਕੰਮ ਬਰਫੀ ਖਲਾਇਆ ਹੁਣ ਤਾਂ ਮਿਲ ਗਿਆ ਹੁਣ ਕਿਹਨੂੰ ਰੋਣਾ ਦੱਸ ਯਾਰ ਸਾਰਿਆਂ ਦਾ ਧੰਨਵਾਦ ਬਈ ਤੁਹਾਡੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਜੋੜ ਲਾਇਆ ਤੇ ਹੁਣ ਬਈ ਮੈਂ ਸਰਕਾਰ ਨੂੰ ਇਹ ਤੇ ਕਰਦਾ ਇਹ ਸਾਡਾ ਰੋਲ ਮਾਡਲ ਹੈ ਇਹ ਸਾਡਾ ਹੀਰੋ ਆ ਤੁਸੀਂ ਇਹਨੂੰ ਨੌਕਰੀ ਦਿੱਤੀ ਆ ਬਹੁਤ ਬੱਚੇ ਇਹਦੇ ਵੱਲ ਦੇਖ ਕੇ ਅੱਗੇ ਵਧਣਗੇ ਅੱਜ ਇਹਨੂੰ ਨੌਕਰੀ ਦੇ ਕੇ ਤੁਸੀਂ ਇਹ ਦਿਖਾਤਾ ਆ ਕਿ ਤਰਨੂ ਸੱਚੀ ਸਾਡਾ ਰੋਲ ਮੋਡਲ ਤੇ ਮੇਰਾ ਤਾਂ ਤਰਨੂ ਹਮੇਸ਼ਾ ਤੋਂ ਰੋਲ ਮੋਡਲ ਰਹੂਗਾ ਕਿ ਮੈਂ ਆਉਣ ਵਾਲੇ ਬੱਚਿਆਂ ਨੂੰ ਕਹਾਂਗਾ ਕਿ ਤਰਨੂ ਨਾਲ ਦੇਖੋ ਤੇ ਬਹੁਤ ਬਹੁਤ ਧੰਨਵਾਦ ਤਰਨੂ ਚੱਕ ਦੇ ਬਟੇ ਹੁਣ ਬੱਲੇ ਬੱਲੇ ਕਰਾ ਦੇ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਸਾਡੀ ਗੱਲ ਆ ਜਿਹੜੀ ਮੰਨ ਲਈ ਆ ਤੇ ਤੇ ਨੂੰ ਨੌਕਰੀ ਦੇ ਦਿੱਤੀ ਗਈ ਹੈ ਅੱਜ ਸਾਨੂੰ ਦਾ ਬਹੁਤ ਖੁਸ਼ੀ ਆ ਕਿਉਂਕਿ ਹਮੇਸ਼ਾ ਅਸੀਂ ਧਰਦਾ ਲਾਉਂਦੇ ਸਾਨੂੰ ਚੱਕ ਕੇ ਲੈ ਜਾਂਦੇ ਸੀ ਪਰ ਅੱਜ ਸਾਨੂੰ ਬਹੁਤ ਦਿਲੋਂ ਖੁਸ਼ੀ ਆ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਹਮੇਸ਼ਾ ਅਸੀਂ ਨਿੰਦਦੇ ਨਹੀਂ ਹੋਂ ਸਾਬ ਜਦੋਂ ਸਾਡੀ ਗੱਲ ਪੰਜਾਬ ਸਰਕਾਰ ਸੁਣ ਲੈਂਦੀ ਹੈ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਸਾਡੇ ਭਰਾ ਨੂੰ ਨੌਕਰੀ ਮਿਲ ਗਈ ਹੈ ਮੈਂ ਜਿਲ੍ਹੇ ਦਾ ਧੰਨਵਾਦ ਕਰਦਾ ਇੰਸਰ ਬਾਈ ਜੀ ਦਾ ਕਿ ਇਹਨਾਂ ਨੇ ਫੋਟੋ ਕਰੇ ਇੱਕ ਮੈਨੂੰ ਅਮਨ ਵਿੱਚ ਦਿਲ ਸਮਝਿਆ ਮੇਰਾ ਉਹ ਦਿਿਲੋਂ ਸ਼ੁਕਰੀਆ ਤੁਹਾਡਾ ਇਹ ਤੋਂ ਦੇਖ ਕੇ ਅਜਿਹਾ ਬਰਫੀ ਖਲਾਇਆ ਹੁਣ ਤਾਂ ਮਿਲ ਗਿਆ ਹੁਣ ਕਿਹਨੂੰ ਲੋੜ ਆ ਲੱਗਦਾ ਸਾਰਿਆਂ ਦਾ ਧੰਨਵਾਦ ਬਈ ਤੁਹਾਡੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਜੋੜ ਲਾਇਆ ਤੇ ਹੁਣ ਬਈ ਮੈਂ ਸਰਕਾਰ ਨੂੰ ਬੇਨਤੀ ਕਰਦਾ ਇਹ ਸਾਡਾ ਰੋਲ ਮਾਡਲ ਹੈ ਇਹ ਸਾਡਾ ਹੀਰੋ ਹੈ ਤੁਸੀਂ ਇਹਨੂੰ ਨੌਕਰੀ ਦਿੱਤੀ ਆ ਬਹੁਤ ਬੱਚੇ ਇਹਦੇ ਵੱਲ ਦੇਖ ਕੇ ਅੱਗੇ ਵਧਣਗੇ ਅੱਜ ਇਹਨੂੰ ਨੌਕਰੀ ਦੇ ਕੇ ਤੁਸੀਂ ਇਹ ਦਿਖਾਤਾ ਆ ਕਿ ਧਰਮ ਸੱਚੀ ਸਾਡਾ ਰੋਲ ਮਾਡਲ ਹੈ ਤੇ ਮੇਰਾ ਤਾਂ ਤਰਨ ਹਮੇਸ਼ਾ ਤੋਂ ਰੋਲ ਮਾਡਲ ਰਹੂਗਾ ਕਿ ਮੈਂ ਆਉਣ ਵਾਲੇ ਬੱਚਿਆਂ ਨੂੰ ਕਹਾਂਗਾ ਕਿ ਤਰਨ ਵਾਲ ਦੇਖੋ ਤੇ ਬਹੁਤ ਬਹੁਤ ਧੰਨਵਾਦ ਤਰਨ ਚੱਕ ਦੇ ਬਟੇ ਹੌਣ ਬੱਲੇ ਬੱਲੇ ਕਰਾ ਦੇ